ਪੱਤਰਕਾਰੀ ਦਾ ਮਕਾਮ ਬਹੁਤ ਵੱਡਾ। ਲੋਕਤੰਤਰ ਦੇ ਵਿੱਚ ਪੱਤਰਕਾਰੀ ਇੱਕ ਥੰਮ ਹੈ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਪੱਤਰਕਾਰੀ ਦਾ ਇੱਕ ਆਪਣਾ ਸਥਾਨ ਹੈ, ਰੁਤਬਾ ਹੈ। ਅਤੇ ਜਦੋਂ ਪੱਤਰਕਾਰ ਵੀਰ ਕਿਸੇ ਪਾਰਟੀ ਦੇ ਕੁਝ ਬੰਦਿਆਂ ਦੇ ਕਹਿਣ ਤੇ ਬੋਲਣ ਲੱਗ ਜਾਣ, ਤਾਂ ਦੋਸਤੋ ਉਦੋਂ ਜਿਹੜਾ ਇਹ ਪੱਤਰਕਾਰੀ ਦਾ ਇੰਨਾ ਵੱਡਾ ਕਿੱਤਾ ਹੈ, ਪਵਿੱਤਰ ਕਿੱਤਾ ਹੈ, ਪ੍ਰੋਫੈਸ਼ਨ ਹੈ, ਇਹ ਤੇ ਕੁਐਸਚਨ ਖੜੇ ਹੋ ਜਾਂਦੇ ਨੇ। ਮੈਂ ਸੋਸ਼ਲ ਮੀਡੀਆ ਦੇ ਇੱਕ ਪੱਤਰਕਾਰ ਵੀਰ ਦੀ ਗੱਲ ਕਰ ਰਿਹਾ ਜਿਹੜਾ ਕਿ ਇੱਕ ਵਿਸ਼ੇਸ਼ ਪਰਸਨ ਨੂੰ, ਸਿਆਸਤਦਾਨ ਨੂੰ ਟਾਰਗੇਟ ਕਰਦਾ ਹੈ। ਕਦੇ ਕਹਿੰਦਾ ਜੀ ਉਹਨਾਂ ਤੇ ਫਲਾਣਾ ਕੇਸ ਚੱਲਦਾ, ਕਦੇ ਕਹਿੰਦਾ ਜੀ ਉਹ ਤਾਂ ਆਏ ਨੇ, ਕਦੇ ਕਹਿੰਦੇ ਜੀ ਉਹ ਤਾਂ ਆਏ ਨੇ, ਉਹਨਾਂ ਦੇ ਨਾਲ ਨਹੀਂ ਕੋਈ ਖੜਦਾ, ਉਹ ਤਾਂ ਜੀ ਇਕੱਲੇ ਨੇ, ਉਹ ਤਾਂ ਜੀ ਖਲਾਰਾ ਪਾਉਂਦੇ ਨੇ। ਇਹ ਗੱਲਾਂ ਐਂ ਲੱਗਦੀਆਂ ਨੇ ਵੀ ਜਿਵੇਂ ਉਹ ਆਪ ਨਹੀਂ, ਉਹਨਾਂ ਤੋਂ ਕੋਈ ਹੋਰ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਕਹਾ ਰਹੇ। ਜੇਕਰ ਇਹ ਸੱਚ ਹੈ, ਉਹ ਸੋਸ਼ਲ ਮੀਡੀਆ ਤੇ ਪੱਤਰਕਾਰ ਵੀਰ ਨੂੰ ਇੱਕ ਸੁਜੈਸ਼ਨ ਵੀ ਹੈ ਵੀ ਜੇਕਰ ਇਹ ਸੱਚ ਹੈ ਤਾਂ ਫਿਰ ਜਿਹੜੀ ਪੱਤਰਕਾਰੀ ਹੈ ਇਹਨੂੰ ਆਪਾਂ ਆਜ਼ਾਦ, ਇੰਡੀਪੈਂਡੈਂਟ ਕਿਵੇਂ ਕਹਾਂਗੇ? ਅਜਿਹੀਆਂ ਗੱਲਾਂ ਨੇ ਜਦੋਂ ਸਮਾਜ ਦੇ ਵਿੱਚ ਆਪਾਂ ਕਰਦੇ ਹਾਂ, ਪਾਰਟਿਕੂਲਰ ਕਿਸੇ ਵਿਸ਼ੇਸ਼ ਬੰਦੇ ਨੂੰ ਟਾਰਗੇਟ ਕਰਕੇ ਕਰਦੇ ਹਾਂ, ਉਹਦੀ ਰੀਸ ਵੀ ਲਾਉਂਦੇ ਹਾਂ। ਹੁਣ ਦੇਖੋ, ਪੱਤਰਕਾਰ ਰੀਸ ਲਾਉਂਦਾ ਹੈ ਸਿਆਸਤਦਾਨ ਦੀ ਵੀ ਉਹ ਤਾਂ ਐਂ ਕਰਦੇ ਨੇ, ਉਹ ਤਾਂ ਐਂ ਕਰਦੇ ਨੇ, ਉਹ ਤਾਂ ਐਂ ਬੋਲਦੇ ਨੇ। ਹਰੇਕ ਇਨਸਾਨ ਦਾ ਆਪਣਾ ਇੱਕ ਤਰੀਕਾ ਬੋਲਣ ਦਾ। ਸਿਮਰਜੀਤ ਸਿੰਘ ਬੈਂਸ ਨੂੰ ਉਹ ਜਿਹੜਾ ਪੱਤਰਕਾਰ ਵੀਰ ਉਹ ਵਾਰ-ਵਾਰ ਕਦੇ ਉਹਨਾਂ ਦੇ ਬੋਲਣ ਦੇ ਅੰਦਾਜ਼ ਤੇ, ਕਦੇ ਉਹਨਾਂ ਦੀ ਨਿੱਜੀ ਜ਼ਿੰਦਗੀ ਤੇ ਵਾਰ-ਵਾਰ ਗੱਲ ਕਰਦਾ। ਇਹਦੇ ਨਾਲ ਪੱਤਰਕਾਰਤਾ ਦੀ ਜਿਹੜੀ ਪਾਰਦਰਸ਼ਤਾ ਹੈ, ਜਿੱਥੇ ਉਹ ਦਾਅ ਤੇ ਲੱਗਦੀ ਹੈ, ਉੱਥੇ ਜਿਹੜਾ ਪਰਸਨ ਗੱਲ ਕਰ ਰਿਹਾ ਹੁੰਦਾ, ਪੱਤਰਕਾਰ ਆਪਣੇ ਆਪ ਨੂੰ ਕਹਿੰਦਾ, ਉਹਦਾ ਵੀ ਜਿਹੜਾ ਉਹਦਾ ਤਰੀਕਾ ਹੈ ਬਤੌਰ ਇੱਕ ਪੱਤਰਕਾਰ ਉਹਦਾ ਗੱਲ ਕਰਨ ਦਾ, ਉਹ ਉਹ ਜਿਹੜਾ ਇੱਕ ਰੁਤਬਾ ਰੱਖਦਾ, ਉਹਨੂੰ ਵੀ ਕਿਤੇ ਨਾ ਕਿਤੇ ਸੱਟ ਲੱਗਦੀ ਹੈ। ਲੋਕ ਸੋਚਦੇ ਨੇ ਵੀ ਯਾਰ ਵੀ ਇਹ ਇੱਕ ਪਰਸਨ ਦੇ ਪਿੱਛੇ ਕਿਉਂ ਪਿਆ ਹੋਇਆ, ਹੋਰ ਵੀ ਮੁੱਦੇ ਬਹੁਤ ਨੇ। ਸੋ ਅਜਿਹਾ ਨਾ ਕਰਕੇ, ਵੈਸੇ ਪਹਿਲਾਂ ਵੀ ਉਹਨਾਂ ਨੇ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਗੱਲ ਕੀਤੀ ਸੀ ਇਸੇ ਤਰ੍ਹਾਂ ਦੀ, ਹੁਣ ਫੇਰ ਕੁਝ ਦਿਨ ਪਹਿਲਾਂ ਕੀਤੀ ਹੈ। ਇਹਦੇ ਨਾਲ ਜਿਹੜਾ ਮਾਹੌਲ ਹੈ, ਜਿੱਥੇ ਅਸੀਂ ਕਹਿੰਦੇ ਵੀ ਸਾਰੇ ਬਰਾਬਰ ਨੇ, ਮੀਡੀਆ ਸਾਰਿਆਂ ਲਈ ਬਰਾਬਰ, ਮੀਡੀਆ ਸਾਰਿਆਂ ਦੀ ਗੱਲ ਕਰਦਾ, ਮੀਡੀਆ ਉਹਨਾਂ ਦੀ ਵੀ ਗੱਲ ਕਰਦਾ ਜਿਹੜੇ ਜਿਨ੍ਹਾਂ ਦੀ ਗੱਲ ਪ੍ਰਸ਼ਾਸਨ ਤੱਕ ਨਹੀਂ ਪਹੁੰਚਦੀ, ਮੀਡੀਆ ਵੱਡਿਆਂ ਦੀ ਗੱਲ ਵੀ ਕਰਦਾ, ਸਿਆਸਤਦਾਨਾਂ ਦੀ, ਮੀਡੀਆ ਵੋਟਾਂ ਪਵਾਉਣ ਵਾਲਿਆਂ ਦੀ ਵੀ ਗੱਲ ਕਰਦਾ, ਵੋਟਾਂ ਪਾਉਣ ਵਾਲਿਆਂ ਦੀ ਵੀ ਗੱਲ ਕਰਦਾ। ਪਰ ਇੱਥੇ ਆ ਕੇ ਦੋਸਤੋ ਮੀਡੀਆ ਦੇ ਅਰਥ ਬਦਲ ਜਾਂਦੇ ਨੇ। ਕਿਸੇ ਪਾਰਟੀ ਦੇ ਨਾ ਹੋਵੇ, ਕੁਝ ਬੰਦਿਆਂ ਦੇ ਨਾ ਹੋ ਕੇ ਬਰਾਬਰ ਗੱਲ ਕਰੋ, ਸਹੀ ਗੱਲ ਕਰੋ। ਜੇ ਕੋਈ ਸਹੀ ਹੈ ਉਹਨੂੰ ਸਹੀ ਜ਼ਰੂਰ ਕਹੋ। ਜੇ ਕਿਸੇ ਇਨਸਾਨ ਨੇ ਆਪਣੀ ਮਿਹਨਤ ਨਾਲ ਪਹਿਚਾਣ ਬਣਾਈ ਹੈ ਅਤੇ ਕੁਝ ਬੰਦੇ ਕਿਸੇ ਦੇ ਜ਼ਰੀਏ ਗਲਤ ਕਹਾ ਕੇ ਉਸ ਦੀ ਰੈਪੂਟੇਸ਼ਨ ਨੂੰ ਜਾਂ ਇਮੇਜ ਨੂੰ ਖਰਾਬ ਕਰਨਾ ਚਾਹੁੰਦੇ ਨੇ, ਤਾਂ ਜਿਹੜਾ ਬੰਦਾ ਇਮੇਜ ਖਰਾਬ ਕਰ ਰਿਹਾ ਬੋਲ ਕੇ, ਕਿਸੇ ਦੀ ਰੈਪੂਟੇਸ਼ਨ ਨੂੰ ਡੈਂਟ ਕਰ ਰਿਹਾ ਬੋਲ ਕੇ, ਇੱਕ ਪੱਤਰਕਾਰ ਦੇ ਤੌਰ ਤੇ ਉਹਨੂੰ ਸੋਚਣ ਦੀ ਲੋੜ ਹੈ।